ਹਾਂਜੀ ਦੋਸਤੋ, ਕਹਿੰਦੇ ਗੁਰੂ ਦੀ ਗੋਲਕ ਤੇ ਗਰੀਬ ਦਾ ਮੂੰਹ, ਪਰ ਹੁਣ ਇਹ ਕਹਾਵਤ ਬਦਲਦੀ ਹੋਈ ਮੈਨੂੰ ਨਜ਼ਰ ਆ ਰਹੀ ਹੈ ਕਿ ਪ੍ਰਧਾਨਾਂ ਦੀ ਹੀ ਗੋਲਕ ਤੇ ਪ੍ਰਧਾਨਾਂ ਦਾ ਹੀ ਲੱਗਿਆ ਮੂੰਹ। ਸਾਰੇ ਗੁਰਦੁਆਰਿਆਂ ਨੂੰ ਆਪਾਂ ਟਾਰਗੇਟ ਨਹੀਂ ਕਰਦੇ, ਪਰ ਕੁਝ ਕੁ ਹੈਗੇ ਆ, ਹੈਗੇ ਆ ਜੀ, ਕੁਝ ਕੁ ਹੈਗੇ ਆ। ਪਹਿਲਾਂ ਵੀਡੀਓ ਸੁਣ ਕੇ ਦੇਖੋ। ਪਹਿਲਾਂ ਪੰਜਾਬ ਦੇ ਵਿੱਚ ਤਾਂ ਮਾਰ ਪਈ ਪਈ ਸੀ, ਹੁਣ ਬਾਹਰਲੇ ਮੁਲਕਾਂ ਦੇ ਵਿੱਚ ਵੀ ਆਪਣੇ ਗ੍ਰੰਥੀ ਵੀਰ, ਆਪਣੇ ਕੀਰਤਨੀਆਂ ਨੂੰ ਕਿਸ ਤਰੀਕੇ ਨਾਲ ਬੇਇੱਜ਼ਤ ਕੀਤਾ ਜਾ ਰਿਹਾ ਵਾ। ਸੁਣੋ, ਫਿਰ ਮੈਂ ਦੱਸਦੀ ਹਾਂ ਅੱਗੇ।
ਮੂਹਰੇ ਬੇਨਤੀ ਆ ਵੀ ਮੈਨੂੰ 2.5 ਸਾਲ ਇੱਥੇ ਡਿਊਟੀ ਕਰਦੇ ਨੂੰ ਹੋ ਗਿਆ ਤੇ ਇਸ ਹਫ਼ਤੇ ਮੈਂ ਛੁੱਟੀ ਲੈਣਾ ਚਾਹੁੰਦਾ ਇੱਥੋਂ ਪੱਕੀ, ਕਿਉਂਕਿ ਹਰ ਗੱਲ ਦੇ ਉੱਤੇ ਸਾਨੂੰ ਟੋਕਿਆ ਜਾਂਦਾ, ਹਰ ਗੱਲ ਤੇ ਸਾਨੂੰ ਮਜਬੂਰ ਕੀਤਾ ਜਾਂਦਾ। ਜਿਹੜੀ ਗੱਲ ਸਾਡੀ ਵੀ ਨਹੀਂ ਹੁੰਦੀ ਵੀ ਆ ਨਿੱਕੀਆਂ ਨਿੱਕੀਆਂ ਗੱਲਾਂ ਉੱਤੇ ਨਿਆਣੇ ਵੀ ਨਹੀਂ ਲੜਦੇ, ਪਰ ਇਹ ਅੱਜ ਪਤਾ ਨਹੀਂ ਕਿੱਦਾਂ ਦੇ ਗੁਰੂ ਘਰ ਬਣ ਗਏ ਨੇ ਵੀ ਨਿੱਕੀ ਨਿੱਕੀ ਗੱਲ ਤੇ ਅਸੀਂ ਬਾਬਿਆਂ ਦੇ ਦੋਸ਼ ਕਰਦੇ ਹਾਂ ਵੀ ਸਰੂਪ ਉਹਨੇ ਨਹੀਂ ਲੈਣਾ, ਉਹਨੇ ਚੋਰ ਨਹੀਂ ਕਰਨੀ, ਉਹਨੇ ਜੈਕਾਰਾ ਕਿਉਂ ਲਾਇਆ। ਸਾਡੀਆਂ ਗਲਤੀਆਂ ਕੀ ਹੈ? ਅਸੀਂ ਇੱਥੇ ਬੇਇੱਜ਼ਤੀ ਕਰਾਉਣ ਵਾਸਤੇ ਆਏ ਹਾਂ? ਇੱਕ ਵਾਰੀ ਅਰਦਾਸ ਵਿੱਚ ਤੁਸੀਂ ਆਹ ਨਹੀਂ ਬੋਲਣਾ, ਤੁਸੀਂ ਉਹ ਨਹੀਂ ਬੋਲਣਾ। ਸਾਨੂੰ ਦੱਸਣਗੇ ਵੀ ਅਸੀਂ ਕਿੱਦਾਂ ਕਰਨਾ ਆਪਣਾ ਕੰਮ। ਕਿਹੜਾ ਇਹਨਾਂ ਨੂੰ ਗੁਰੂ ਦੇ ਦਰ 'ਚ ਬੈਠੇ ਆ। ਮੈਂ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੁੰਦਾ। ਤੇ ਇਸ ਹਫ਼ਤੇ ਤੋਂ ਆਪਾਂ ਦਾਸ ਇੱਥੋਂ ਛੁੱਟੀ ਲੈ ਲੇਗਾ ਤੇ ਮੈਂ ਵਾਪਸ ਆਪਣੇ ਘਰ ਜਾਵਾਂਗਾ ਬੱਚਿਆਂ 'ਚ। ਘਰਾਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਇੱਕ ਬੋਲ ਨਹੀਂ ਬੋਲ ਸਕਦੇ ਵੀ ਆਹ ਕਿਉਂ ਕੀਤਾ। ਪਰ ਬਾਬਿਆਂ ਦੇ ਉੱਤੇ ਜੇ ਕੋਈ 100-200 ਰੁਪਇਆ ਦੇ ਗਿਆ ਬਾਬਿਆਂ ਨੂੰ, ਤੁਹਾਨੂੰ ਤਾਂ ਕਮਾਈ ਬੜੀ ਆ, ਤੁਹਾਨੂੰ ਤਾਂ ਪੈਸੇ ਮਿਲ ਗਏ, ਸੁੱਤਿਆਂ ਨੂੰ ਪੈਸੇ ਮਿਲੀ ਜਾਂਦੇ ਤੁਹਾਨੂੰ। 800 ਦੇ ਵਿੱਚ ਅਸੀਂ ਗੁਜ਼ਾਰਾ ਕਰਦੇ ਹਾਂ, ਜੇ ਸਾਨੂੰ 150 ਕੋਈ ਦੇ ਜਾਂਦਾ ਤੇ ਉਹਦੇ ਵਿੱਚ ਵੀ ਸਾਨੂੰ ਵੀ ਤੁਹਾਨੂੰ ਕਮਾਈ ਬੜੀ ਆ, ਸੁੱਤਿਆਂ ਨੂੰ ਪੈਸੇ ਮਿਲੀ ਜਾਂਦੇ ਆ। ਹਰ ਗੱਲ ਦੇ ਉੱਤੇ ਸਾਨੂੰ ਵੀ ਤੁਸੀਂ ਕਾਹਦੇ ਵਾਸਤੇ, ਪ੍ਰਬੰਧਕ ਕਾਹਦੇ ਵਾਸਤੇ? ਕਿੰਨਾ ਕੁ ਬਰਦਾਸ਼ਤ ਕਰਾਂਗੇ? ਇੱਕ ਵਾਰ, ਦੋ ਵਾਰ, ਤਿੰਨ ਵਾਰ। ਬੇਇੱਜ਼ਤੀਆਂ ਕਰਵਾਉਣ ਤਾਂ ਅਸੀਂ ਆਏ ਨਹੀਂ ਇੱਥੇ। ਇਸ ਕਰਕੇ ਐਸ ਐਤਵਾਰ ਲਾ ਕੇ ਤੇ ਮੈਂ ਖਿਮਾ ਦਾ ਜਾਚਕ ਚਾਹਾਂਗਾ ਤੇ ਮੇਰੇ ਕੋਲੋਂ ਕਿਸੇ ਨੂੰ ਮਾੜਾ ਬੋਲਿਆ ਗਿਆ ਹੋਵੇ ਸੰਗਤ ਵਿੱਚ ਵੀ, ਜਾਂ ਕਦੇ ਕੋਲੋਂ ਅਸੀਂ ਪੈਸੇ ਮੰਗੇ ਹੋਣ, ਜਾਂ ਕਦੇ ਕਿਸੇ ਕੋਲੋਂ ਪੰਜੀ ਮੰਗੀ ਹੋਵੇ, ਕੀਰਤਨ ਦੇ ਤੌਰ ਤੇ ਆਪ ਜੋ ਦੇ ਜਾਂਦੇ ਹੋ, ਉਹ ਸਾਨੂੰ ਮਿਲ ਜਾਂਦਾ। ਤੇ ਮੈਂ ਜ਼ਿਆਦਾ ਕੁਝ ਨਹੀਂ ਕਹਿੰਦਾ, ਬਸ ਵੀ ਗੁਰੂ ਘਰ ਅੱਜ ਕੱਲ੍ਹ ਚੌਧਰ ਦਾ ਰਹਿ ਗਿਆ, ਵੀ ਚੌਧਰ ਚਾਹੀਦੀ ਬਸ, ਹੋਰ ਕੁਝ ਨਹੀਂ ਰਹਿ ਗਿਆ। ਨਾ ਸਿੱਖੀ ਨਾਲ ਪਿਆਰ, ਨਾ ਗੁਰੂ ਘਰ ਨਾਲ ਪਿਆਰ, ਬਸ ਖਾਣ ਪੀਣ ਵਾਸਤੇ ਹੋਣ ਤੇ ਚੌਧਰ ਵਾਸਤੇ ਹੋਵੇ, ਬਸ ਸਾਡੇ ਲਈ ਇਹੀ ਗੁਰੂ ਘਰ ਰਹਿ ਗਿਆ। ਬਸ ਅਸੀਂ ਇਹਨਾਂ ਵਿੱਚ ਹੀ, ਇਹੀ ਸਾਡੀ ਸਿੱਖੀ ਰਹਿ ਗਈ ਬਸ। ਇਸ ਕਰਕੇ ਮੇਰੇ ਵੱਲੋਂ ਵੀ ਮੈਂ ਖਿਮਾ ਦਾ ਜਾਚਕ ਹਾਂ, ਪਰਿਵਾਰ ਤੋਂ ਵੀ ਦੂਰ ਹਾਂ, ਬੱਚਿਆਂ ਕੋਲੋਂ ਵੀ ਗੱਲਾਂ ਸੁਣਦੇ ਹਾਂ, ਇੱਥੇ ਤਾਂ ਬਗਾਨਿਆਂ ਕੋਲੋਂ ਸੁਣਨੀਆਂ ਸੁਣਨੀਆਂ ਸੀ।
ਵੀਡੀਓ ਤਾਂ ਤੁਸੀਂ ਸੁਣ ਹੀ ਲਿਆ ਹੋਊਗਾ ਦੋਸਤੋ, ਇਹ ਵੀਡੀਓ USA ਦਾ ਦੱਸਿਆ ਜਾ ਰਿਹਾ ਵਾ। ਕਿੰਨੇ ਦੁੱਖ ਭਰੀ ਗੱਲ ਆ ਕਿ ਆਪਣੇ ਕੀਰਤਨੀ ਭਰਾ ਜਿਹੜੇ ਕਿ ਲੰਬੇ ਸਮੇਂ ਤੋਂ ਕੀਰਤਨ ਕਰ ਰਹੇ ਆ, ਸਿੱਖਿਆ ਵੰਡ ਰਹੇ ਆ ਲੋਕਾਂ ਦੇ ਵਿੱਚ, ਤੇ ਉਹਨਾਂ ਦੇ ਨਾਲ ਵਿਚਾਰਿਆਂ ਨਾਲ ਇੰਨਾ ਧੱਕਾ ਹੋ ਰਿਹਾ ਬਾਹਰਲੇ ਮੁਲਕਾਂ ਦੇ ਵਿੱਚ। ਦੱਸੋ, ਇਸ ਧੱਕੇ ਕਰਕੇ ਗਏ ਸੀ? ਉਹਨਾਂ ਨੇ ਆਪਣੇ ਪੈਸੇ ਨਹੀਂ ਕਮਾਉਣੇਗੇ, ਆਪਣੇ ਬੱਚੇ ਜਾਂ ਆਪਣਾ ਪਰਿਵਾਰ ਨਹੀਂ ਪਾਲਣਾਗਾ? ਪਰਿਵਾਰ ਤੋਂ ਵੀ ਦੂਰ ਨੇ, ਤਾਂ ਫਿਰ ਵੀ ਉਹਨਾਂ ਨੂੰ ਕਿਸ ਤਰੀਕੇ ਨਾਲ ਨੂੜਿਆ ਜਾਂਦਾ ਵਾ, ਬੇਇੱਜ਼ਤ ਕਰਿਆ ਜਾਂਦਾ ਵਾ। ਕਿਹਨਾਂ ਦੇ ਦੁਆਰਾ? ਜਿਹੜੇ ਕਿ ਗੁਰਦੁਆਰਿਆਂ ਦੇ ਪ੍ਰਧਾਨ ਬਣੇ ਬੈਠੇ ਆ, ਗੋਲਕਾਂ ਦੇ ਉੱਪਰ ਬੈਠੇ ਆ ਵੀ ਬਸ ਪੈਸਾ ਸਾਨੂੰ ਆਈ ਜਾਵੇ, ਪੈਸਾ ਅਸੀਂ ਲਈ ਜਾਈਏ ਤੇ ਬਟੋਰੇ ਜਾਈਏ, ਆਪਣੇ ਘਰ ਭਰ ਲਈਏ। ਪਰ ਨਾ ਨਾ ਨਾ, ਇਹਨਾਂ ਨੂੰ ਗ੍ਰੰਥੀ ਵੀਰਾਂ ਦਾ ਦੁੱਖ ਨਹੀਂ ਦਿਖਦਾਗਾ ਕਿ ਇਹਨਾਂ ਨੇ ਆਪਣੇ ਪਰਿਵਾਰਾਂ ਨੂੰ ਇੰਡੀਆ ਪੈਸੇ ਭੇਜਣੇ ਆ। ਪੰਜਾਬ ਦੇ ਵਿੱਚ ਤਰਾਹ ਕੱਢ ਕੇ ਰੱਖਤਾ ਕਈ ਗੁਰਦੁਆਰਿਆਂ ਦੇ ਵਿੱਚ, ਮੈਂ ਸਾਰਿਆਂ ਨੂੰ ਨਹੀਂ ਟਾਰਗੇਟ ਕਰ ਰਹੀ, ਕਈ ਗੁਰਦੁਆਰਿਆਂ ਦੇ ਵਿੱਚ ਗ੍ਰੰਥੀ ਵੀਰਾਂ ਦਾ ਹਾਲਤ ਇੰਨੀ ਜ਼ਿਆਦਾ ਮਾੜੀ ਹੋਈ ਪਈ ਆ ਕਿ ਉਹਨਾਂ ਦੇ ਬੱਚੇ ਕਹਿੰਦੇ ਕਿ ਪਾਪਾ, ਅਸੀਂ ਗ੍ਰੰਥੀ ਨਹੀਂ ਬਣਨਾਗਾ। ਬਹੁਤ ਸਾਰੇ ਤੁਸੀਂ ਗੁਰਦੁਆਰਿਆਂ ਦੇ ਵਿੱਚ ਦੇਖਿਆ ਹੋਊਗਾ ਕਿ ਭਈਆਂ ਨੇ ਜਗ੍ਹਾ ਲੈ ਲਈ ਆ। ਉੱਦਾਂ ਤੁਸੀਂ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਪ੍ਰਵਾਸੀ ਭਜਾਓ, ਇੱਦਾਂ ਭਜਾਓ, ਉੱਦਾਂ ਭਜਾਓ, ਤੇ ਜਿਹੜੇ ਪੰਜਾਬ ਦੇ ਗ੍ਰੰਥੀ ਆ, ਇਹ ਤਾਂ ਤੁਹਾਡੇ ਤੋਂ ਸਾਂਭੇ ਨਹੀਂ ਜਾਂਦੇਗੇ। ਤੇ ਹੁਣ ਬਾਹਰਲੇ ਮੁਲਕਾਂ ਦੇ ਵਿੱਚ ਵੀ ਇਹਨਾਂ ਨੂੰ ਨਕਾਰਿਆ ਜਾ ਰਿਹਾ ਵਾ, ਬੇਇੱਜ਼ਤ ਕੀਤਾ ਜਾ ਰਿਹਾ ਵਾ, ਜੋ ਕੁਝ ਸਿੱਖਿਆ ਦੇਣਾ ਚਾਹੁੰਦੇ ਉੱਥੋਂ ਰੋਕਿਆ ਜਾ ਰਿਹਾ ਵਾ। ਦੇਖੋ ਕਿੰਨਾ ਦੁਖੀ ਹੋ ਕੇ ਭਰਾ ਨੇ ਫੈਸਲਾ ਕੀਤਾ ਕਿ ਮੈਂ ਜਾ ਰਿਹਾ ਆਪਣੇ ਪਰਿਵਾਰ ਦੇ ਕੋਲ ਇੰਡੀਆ ਵਾਪਸ, ਨਾਲੇ ਤਾਂ ਮੈਨੂੰ ਪਰਿਵਾਰ ਦੀਆਂ ਗਾਲਾਂ ਸੁਣਨੀਆਂ ਪੈਂਦੀਆਂ ਕਿ ਇੰਨੀ ਦੂਰ ਬੈਠਾ ਆ, ਹੈਂ, ਤੇ ਨਾਲੇ ਵਿਚਾਰਾ ਸਿੱਖਿਆ ਦਿੰਦਾ ਵਾ ਲੋਕਾਂ ਨੂੰ। ਇਹਨਾਂ ਹੀਰਿਆਂ ਨੂੰ ਤਾਂ ਸਾਂਭ ਕੇ ਰੱਖਣ ਦੀ ਲੋੜ ਆ ਸਾਨੂੰ, ਪਰ ਸਾਂਭਦੇ ਕਿੱਥੇ ਆ? ਇਹਨਾਂ ਨੂੰ ਕੋਈ ਨਹੀਂ ਸਾਂਭਦਾ ਜੀ। ਜਿਹੜੇ ਗੁਰਦੁਆਰੇ ਦੇ ਪ੍ਰਧਾਨ ਬਣੇ ਬੈਠੇ ਆ ਨਾ ਚੌਧਰਾਂ ਦੇ ਵਾਸਤੇ, ਇਹਨਾਂ ਨੂੰ ਸਿਰਫ ਪੈਸਾ ਮੁੱਖ ਦਿਖਦਾ, ਚਾਹੇ ਪੰਜਾਬ 'ਚ ਆ, ਚਾਹੇ ਬਾਹਰਲੇ ਮੁਲਕਾਂ ਦੇ ਵਿੱਚ। ਆਹ ਤੁਸੀਂ ਵੀਡੀਓ ਸੁਣ ਹੀ ਲਈ ਆ, ਇਹ USA ਦੀ ਆ। ਦੇਖੋ ਕਿੰਨਾ ਦੁਖੀ ਹੋ ਕੇ ਵਿਚਾਰਾ ਜਾ ਰਿਹਾ ਵਾ, ਆਪਣੇ ਇੰਡੀਆ ਨੂੰ ਵਾਪਸ ਆ ਰਿਹਾ ਵਾ ਕਿ ਮੈਂ ਨਹੀਂ ਹੁਣ ਅੱਜ ਤੋਂ ਬਾਅਦ ਕਰੂੰਗਾ। ਤਾਂ ਕਿਹਨਾਂ ਨੇ ਕਰਨੇ ਆ ਫਿਰ ਅੱਗੇ ਦੱਸੋ? ਭਈਆਂ ਨੇ। ਬਹੁਤ ਸਾਰੇ ਗੁਰਦੁਆਰਿਆਂ ਦੇ ਵਿੱਚ ਕਬਜ਼ੇ ਕਰ ਲਏ, ਆ ਗਏ ਆ ਭਈਏ। ਮੈਂ ਇੱਕ ਨਹੀਂ, ਮੈਂ ਪਤਾ ਨਹੀਂ ਕਿੰਨੇ ਗੁਰਦੁਆਰੇ ਤੁਹਾਨੂੰ ਦੱਸ ਸਕਦੀ ਹਾਂ ਜਿੱਥੇ ਮੈਂ ਦੇਖੇ ਆ ਕਿ ਸਾਰਾ ਕੁਝ ਭਈਏ ਹੀ ਕਰ ਰਹੇ ਆ, ਪੰਜਾਬੀ ਵੀ ਨਹੀਂ ਚੰਗੀ ਤਰ੍ਹਾਂ ਬੋਲਣੀ ਆਉਂਦੀ ਇਹਨਾਂ ਨੂੰ। ਆਹ ਕੁਝ ਕਰਾਉਣਾ ਚਾਹੁੰਦੇ ਤੁਸੀਂ? ਆਹ ਹਾਲਤ ਹੋਈ ਪਈ।